ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Satinderjeet Manchanda ਹੈ ਤੇ ਮੈਂ ਫੀਮੇਲ ਮੋਟੀਵੇਸ਼ਨਲ ਹਾਂ। ਸਭ ਨੇ ਇਹ ਸੁਣਿਆ ਜੋ ਜਲੰਧਰ ਵਿੱਚ ਇੱਕ ਬੇਟੀ ਦੇ ਨਾਲ ਜਿਹੜੀ ਵਾਰਦਾਤ ਹੋਈ ਹੈ, ਬੜੀ ਘਿਨਾਉਣੀ ਜਿਹੀ ਹਰਕਤ ਹੋਈ ਹੈ। ਬੇਟੀ ਦਾ ਨਾਮ ਪਾਰੁਲ ਕੌਰ ਹੈ ਤੇ ਉਹਦੇ ਜਿਹੜੇ ਰੇਪ ਹੋਇਆ ਉਹਦਾ, ਉਸ ਤੋਂ ਬਾਅਦ ਉਹਦਾ ਮਰਡਰ ਹੋਇਆ, ਹਰਮਿੰਦਰ ਸਿੰਘ ਰਿੰਪੀ ਨੇ ਕੀਤਾ ਹੈ। ਔਰ ਇਹਦੇ ਵਾਸਤੇ ਮੈਂ ਡਿਕਲੇਅਰ ਨਹੀਂ ਕਰਾਂਗੀ ਵੀ ਮਤਲਬ ਕਿਉਂ ਕੀਤਾ ਹੈ, ਕੀ ਸਭ ਨੂੰ ਪਤਾ ਹੈ, ਪਰ ਇਹਦੇ ਵਾਸਤੇ ਜੇ ਅਸੀਂ ਸਾਰੇ ਜਾਣੇ ਅੱਜ ਇੱਕ ਆਵਾਜ਼ ਨਾ ਉਠਾਈ, ਭਾਵੇਂ ਆਪਾਂ ਇਹ ਜਾਣਦੇ ਹਾਂ ਕਿ ਪੋਕਸੋ ਜਿਹੜਾ ਐਕਟ ਆ ਉਹਦੇ ਉੱਤੇ ਲਗਾਇਆ ਗਿਆ ਤੇ 9 ਦਿਨ ਦੀ ਜਿਹੜਾ ਉਹ ਰਿਮਾਂਡ ਦੇ ਵਿੱਚ ਆ, ਪਰ ਫਿਰ ਵੀ ਇੱਕ ਵਾਰੀ ਇੱਕ ਬੱਚੀ ਦੇ ਨਾਲ ਹੋਇਆ ਵਾ, ਇੰਨਾ ਮਾੜਾ ਹੋਇਆ ਵਾ। ਪੰਜਾਬ ਵਿੱਚ ਵੀ ਕੀ ਆਲ ਓਵਰ ਅਸੀਂ ਇੰਡੀਆ ਦੇ ਵਿੱਚ ਵੇਖਦੇ ਹਾਂ, ਉੱਥੇ ਕੋਈ ਨਾ ਕੋਈ ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਰਹਿੰਦੀ ਆ ਔਰ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਿਹੜਾ ਇੰਨਾ ਤਸ਼ੱਦਦ ਸਹਿਣਾ ਪੈਂਦਾ। ਉਸ ਤੋਂ ਬਾਅਦ ਮੈਂ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਦੇਖੇ ਕਿ ਜਿਹਦੇ ਵਿੱਚ ਬਾਅਦ 'ਚ ਉਹਨਾਂ ਦਾ ਮਰਡਰ ਵੀ ਕਰ ਦਿੱਤਾ ਜਾਂਦਾ। ਔਰ ਜੇ ਅਸੀਂ ਇੱਕ ਲੁਧਿਆਣੇ ਤੋਂ ਬੱਚੀ ਸੀਗੀ, ਉਹਦਾ ਪਿੱਛੇ ਰੇਪ ਹੋਇਆ ਸੀਗਾ, ਹੁਣ ਇਹ ਬੱਚੀ ਦਾ ਰੇਪ ਵੀ ਕੀਤਾ, ਉਹਨੂੰ ਮਰਡਰ ਵੀ ਕੀਤਾ ਉਹਦਾ, ਔਰ ਜਿਹੜਾ ਲੱਭਿਆ ਵਾ ਉਹ ਵੀ ਉਹਦੀ ਮਾਂ ਨੇ, ਉਹਦੇ ਭਰਾਵਾਂ ਨੇ ਜਾ ਕੇ ਐਫਰਟਸ ਲਾਏ ਨੇ, ਫਿਰ ਜਾ ਕੇ ਉਹਦੀ ਡੈੱਡ ਬਾਡੀ ਵੀ ਮਿਲੀ ਆ। ਔਰ ਕਿੰਨਾ ਬੁਰਾ ਹਾਲ ਉਸ ਫੈਮਿਲੀ ਦੇ ਨਾਲ ਹੋਇਆ ਹੋਵੇਗਾ ਉਸ ਟਾਈਮ ਦੇ, ਅਸੀਂ ਸੋਚੀਏ ਤੇ ਰੂਹ ਕੰਬਦੀ ਆ। ਗੱਲਬਾਤ ਕਰਨ ਨੂੰ ਵੀ ਦਿਲ ਨਹੀਂ ਕਰਦਾ ਕਿਉਂਕਿ ਦਿਲ ਡਰਦਾ ਹੈ ਕਿ ਇੰਨੀ ਘਿਨਾਉਣੀ ਹਰਕਤ ਹੋਈ ਆ। ਅਸੀਂ ਸਾਰੇ ਬੱਚਿਆਂ ਵਾਲੇ ਹਾਂ ਤੇ ਜੇ ਅਸੀਂ ਥੋੜ੍ਹੇ ਥੋੜ੍ਹੇ ਜਿਹੇ ਆਪਣੇ ਐਫਰਟਸ ਪਾਈਏ ਤੇ ਆਪਣੇ ਬੱਚਿਆਂ ਨੂੰ ਅਸੀਂ ਕੱਲ੍ਹ ਨੂੰ ਜਿਹੜਾ ਵਾ ਸੇਫ ਕਰ ਸਕਦੇ ਹਾਂ। ਤੇ ਇਸ ਬੱਚੀ ਦੇ ਲਈ ਜਿਹੜਾ ਉਹਦੇ ਪੇਰੈਂਟਸ ਲਈ ਛੋਟੀ ਜਿਹੀ ਗੱਲ ਹੈ ਕਿ ਆਪਾਂ ਇਨਸਾਫ ਜਿਹੜੇ ਉਹਦੀ ਡਿਮਾਂਡ ਕਰ ਸਕਦੇ ਹਾਂ ਸਰਕਾਰ ਕੋਲੋਂ। ਜੇ ਮੇਰੇ ਪੁਆਇੰਟ ਆਫ View ਤੋਂ ਦੇਖਿਆ ਜਾਵੇ ਤੇ ਇੱਕ ਵਾਰੀ ਇਹਨੂੰ ਜਿਹੜਾ ਵਾ ਉਹ ਹੈਂਗ ਟੂ ਡੈਥ ਦਾ ਜਿਹੜਾ ਵਾ ਉਹ ਸਰਕਾਰ ਨੂੰ ਜ਼ਰੂਰ ਜਿਹੜੀ ਪਨਿਸ਼ਮੈਂਟ ਦੇਣੀ ਚਾਹੀਦੀ ਆ। ਇੱਕ ਵਾਰੀ ਇੱਕ ਬੰਦੇ ਨੂੰ ਜੇ ਫਾਂਸੀ ਲੱਗ ਗਈ ਨਾ, ਇੱਕ ਬੰਦੇ ਨੂੰ ਫਾਂਸੀ ਲੱਗਣ ਦੇ ਬਾਅਦ ਕੋਈ ਛੇਤੀ ਇਸ ਤਰ੍ਹਾਂ ਦਾ ਕੰਮ ਕਰਨ ਬਾਰੇ ਸੋਚੂਗਾ ਨਹੀਂ। ਇੰਨੀ ਵੱਡੀ ਉਮਰ 'ਚ ਜਾ ਕੇ ਵੀ ਜੇ ਬੰਦਾ ਇੰਨੀ ਗੰਦੀ ਹਰਕਤ ਕਰ ਰਿਹਾ, ਮੈਨੂੰ ਇਹ ਦੱਸੋ ਕਿ ਅਸੀਂ ਆਪਣੀਆਂ ਬੱਚੀਆਂ ਲੈ ਕੇ ਪੰਜਾਬ ਤੋਂ ਕਿੱਥੇ ਚਲੇ ਜਾਈਏ ਜਾਂ ਕਿਹੜੇ ਮੁਲਕ ਵਿੱਚ ਜਾਈਏ ਆਪਣੀਆਂ ਬੱਚੀਆਂ ਲੈ ਕੇ। ਇੱਕ ਧੀਆਂ ਦੀ ਮਾਂ ਨੂੰ ਹਰ ਟਾਈਮ ਟੈਨਸ਼ਨ ਰਹਿੰਦੀ, ਮੇਰੀ ਬੇਟੀ ਸਕੂਲ ਗਈ ਹੈ, ਘਰ ਆਉਣਾ ਹੈ, ਆਸ-ਪਾਸ ਅਸੀਂ ਬੱਚਿਆਂ ਨੂੰ ਭੇਜਦੇ, ਬੱਚਿਆਂ ਨੂੰ ਆਪਾਂ ਕੈਦ ਕੀਤਾ ਹੋਇਆ ਵਾ। ਸੋ ਪਲੀਜ਼ ਮੈਂ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਪਲੀਜ਼ ਇਹਨੂੰ ਜਿਹੜੀ ਇੱਕ ਵਾਰੀ ਸਜ਼ਾਏ ਫਾਂਸੀ ਜ਼ਰੂਰ ਦਿਓ। ਤੁਹਾਡੇ ਸਾਹਮਣੇ ਸਾਰੇ ਪ੍ਰੂਫ ਆ ਚੁੱਕੇ ਆ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਔਰ ਇਹਨੂੰ ਇੱਕ ਬੰਦੇ ਨੂੰ ਜੇ ਫਾਂਸੀ ਹੁੰਦੀ ਹੈ ਨਾ, ਬਾਕੀ ਸਾਰੇ ਲੋਕਾਂ ਦਾ ਜੀਣਾ ਸੌਖਾ ਹੋ ਜਾਏਗਾ ਜਿਨ੍ਹਾਂ ਦੀਆਂ ਧੀਆਂ ਨੇ। ਸੋ ਭਗਵੰਤ ਮਾਨ ਜੀ, ਪਲੀਜ਼ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਇਸ ਟਾਈਮ ਤੇ ਇਹ ਅਪੀਲ ਕਰਾਂਗੀ ਕਿ ਇਹਨੂੰ ਇੱਕ ਵਾਰੀ ਜਿਹੜੀ ਹੈ ਇਹਨੂੰ ਹਰਮਿੰਦਰ ਸਿੰਘ ਨੂੰ ਜਿਹੜਾ ਵਾ ਫਾਂਸੀ ਦਿਓ। ਫਾਂਸੀ ਹੁੰਦੀ ਆ ਤਾਂ ਬਾਕੀ ਮਾਂ-ਬਾਪ ਲਈ ਜਿਹੜਾ ਜੀਣਾ ਵਾ, ਧੀਆਂ ਦੇ ਮਾਂ-ਬਾਪ ਲਈ ਜਿਹੜਾ ਜੀਣਾ ਵਾ, ਉਹ ਥੋੜ੍ਹਾ ਜਿਹਾ ਸੁਖਾਲਾ ਹੋ ਜਾਏਗਾ ਵੀ ਸਰਕਾਰਾਂ ਕੁਝ ਕਰਦੀਆਂ ਨੇ, ਸਰਕਾਰਾਂ ਕੁਝ ਕਰ ਸਕਦੀਆਂ ਨੇ, ਪਰ ਜੇ ਇੰਡੀਆ ਦੇ ਵਿੱਚ ਇਹ ਰੂਲ ਆ ਜਾਵੇ, ਇੱਕ ਵਾਰੀ ਫਾਂਸੀ ਹੁੰਦੀ ਹੈ ਤੇ ਇਹ ਰੂਲ ਇੰਪਲੀਮੈਂਟ ਜ਼ਰੂਰ ਹੋਏਗਾ। ਔਰ ਜੇ ਫਾਂਸੀ ਹੁੰਦੀ ਆ ਤੇ ਇਹਦੇ ਨਾਲ ਕਿਤੇ ਨਾ ਕਿਤੇ ਜਾ ਕੇ ਬੱਚੀਆਂ ਨੂੰ ਬਾਹਰ ਜਾ ਕੇ ਖੇਡਣ ਦਾ ਮੌਕਾ ਵੀ ਦਿੱਤਾ ਜਾਏਗਾ। ਅਸੀਂ ਤੇ ਆਪਣੀਆਂ ਛੋਟੀਆਂ-ਛੋਟੀਆਂ ਧੀਆਂ ਨੂੰ ਬਾਹਰ ਜਾ ਕੇ ਖੇਡਣ ਦਾ ਮੌਕਾ ਵੀ ਨਹੀਂ ਦਿੱਤਾ, ਜੋ ਅਸੀਂ ਆਪਣੇ ਬਚਪਨ 'ਚ ਖੇਡੇ ਹਾਂ। ਸਾਰੇ ਜਾਣੇ ਇੱਕ ਵਾਰੀ ਸੋਚੀਏ ਤੇ ਸਾਰੇ ਜਾਣੇ ਇਹਦੇ ਸੋਚ ਕੇ ਆਪਾਂ ਸਾਰੇ ਇਕਜੁੱਟ ਹੋਈਏ ਇਸ ਬੱਚੀ ਦੇ ਲਈ, ਇਸ ਬੱਚੀ ਦੇ ਇਨਸਾਫ ਦੇ ਲਈ। ਜੇ ਅਸੀਂ ਸਾਰੇ ਰਲ ਕੇ ਅਪੀਲ ਕਰਾਂਗੇ ਤੇ ਜ਼ਰੂਰ ਇਸ ਇਨਸਾਨ ਨੂੰ ਫਾਂਸੀ ਜ਼ਰੂਰ ਹੋਏਗੀ। ਧੰਨਵਾਦ।